ਸਟੇਜ ਤੇ ਸਾਡੇ ਮੁੱਖ ਮਹਿਮਾਨ, ਵੈਸੇ ਅਸੀਂ ਸਾਰੇ ਇੱਥੇ ਕੁਝ ਸਿੱਖਣ, ਦੋ ਸ਼ਬਦ ਜਿਹੜੇ ਨੇ ਉਹ ਬੱਚਿਆਂ ਨੂੰ ਕਹਿਣ। ਡਾਕਟਰ ਕਲਸੀ।
ਅੱਜ ਦੇ ਅੰਤਰਰਾਸ਼ਟਰੀ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਸਾਹਿਤਿਕ ਸਮਾਗਮ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਵਿਸ਼ਵ ਪ੍ਰਸਿੱਧ ਭਾਸ਼ਾ ਵਿਗਿਆਨੀ ਪ੍ਰੋਫੈਸਰ ਹਰਜੀਤ ਸਿੰਘ ਗਿੱਲ ਜੀ, ਉਹਨਾਂ ਦੇ ਨਾਲ ਡਾਕਟਰ ਰਵੀਪਾਲ ਜੀ, ਡਾਕਟਰ ਜੋਗਿੰਦਰ ਸਿੰਘ ਜਿਹੜੇ ਕਿ ਨਾਮੀ ਇਤਿਹਾਸਕਾਰ ਨੇ, ਡਾਇਰੈਕਟਰ ਸ਼੍ਰੀਮਤੀ ਪਰਮਿੰਦਰ ਕੌਰ ਜੀ, ਔਜਲਾ ਬ੍ਰਦਰਸ, ਵੱਖ-ਵੱਖ ਕਾਲਜਾਂ ਤੋਂ ਸਾਡੇ ਪ੍ਰੋਫੈਸਰ ਸਾਹਿਬਾਨ ਆਏ ਨੇ, ਇਸ ਜ਼ਿਲ੍ਹੇ ਦੇ ਸਾਹਿਤਕਾਰ ਤੇ ਕੋਈ ਅੰਤਰਰਾਸ਼ਟਰੀ ਪੱਧਰ ਦੀਆਂ ਵੱਖ-ਵੱਖ ਸੰਸਥਾਵਾਂ, ਸਾਹਿਤਿਕ ਸੰਸਥਾਵਾਂ ਦੇ ਨਾਲ ਜੁੜੇ ਉਹਦੇ ਪ੍ਰਧਾਨ ਅਹੁਦੇਦਾਰ ਆਏ ਨੇ, ਸਾਡੇ ਹੋਣਹਾਰ ਨੌਜਵਾਨ ਵਿਦਿਆਰਥੀਓ, ਪਹਿਲਾਂ ਤੇ ਤੇ ਪੂਰੇ ਵਿਸ਼ਵ ਦੇ ਵਿੱਚ ਜਿਹੜੀ ਵੱਡੀ ਘਾਟ ਹੈ ਉਹ ਭਾਸ਼ਾ ਵਿਗਿਆਨੀ ਦੀ ਹੈ। ਵੱਡੀ ਘਾਟ ਹੈ ਉਹ ਭਾਸ਼ਾ ਵਿਗਿਆਨੀ ਦੀ ਹੈ। ਮੈਨੂੰ ਮਾਣ ਹੈ ਕਿ ਭਾਰਤ ਦੇ ਵਿੱਚ ਭਾਸ਼ਾ ਵਿਗਿਆਨੀ ਦੇ ਰੂਪ 'ਚ ਸਾਨੂੰ ਪ੍ਰੋਫੈਸਰ ਹਰਜੀਤ ਸਿੰਘ ਗਿੱਲ ਹੋਣਾਂ ਨੂੰ ਮਿਲਣ ਦਾ ਸੁਣ ਇਹ ਪਹਿਲੇ ਭਾਸ਼ਾ ਵਿਗਿਆਨੀ ਹੈ ਜਾਂ ਪ੍ਰਥਮ ਜਿਹੜੇ ਇਹ ਪਹਿਲੇ ਭਾਸ਼ਾ ਵਿਗਿਆਨੀ ਹੈ ਜਾਂ ਪ੍ਰਥਮ ਜਿਹੜੇ ਭਾਸ਼ਾ ਵਿਗਿਆਨੀ ਪਹਿਲੀ ਕਤਾਰ 'ਚ ਨੇ ਉਹਨਾਂ ਦੇ ਵਿੱਚ ਆਉਂਦੇ ਨੇ। ਗੱਲਾਂ ਮੈਂ ਕੁਝ ਹੋਰ ਕਰਨੀਆਂ ਸੀ, ਲੇਕਿਨ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਕਿ ਗੁਰਬਾਣੀ ਦੇ ਵਿੱਚ ਸੱਸੇ ਔਂਕੜ ਤੇ ਹੋੜਾ ਜਦੋਂ ਇਕੱਠੇ ਆ ਗਏ ਜਾਂ ਇੱਦਾਂ ਦੇ ਸ਼ਬਦਾਂ ਦੇ ਜਿਹੜੇ ਅਰਥ ਵੱਖਰੇ ਹੈ ਕਿ ਨਹੀਂ ਹੈ, ਉਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਿਹੜਾ ਵੀ ਕੋਈ ਸੰਤ ਮਹਾਂਪੁਰਖ ਹੋਇਆ ਉਹ ਬਹੁ ਭਾਸ਼ਾਈ ਗਿਆਨ ਸੀ ਉਹਨਾਂ ਨੂੰ। ਵਿਦਵਾਨ ਬਣਨ ਦੇ ਲਈ ਇਹ ਬਹੁਤ ਜ਼ਰੂਰੀ ਹੈ। ਗੁਰਬਾਣੀ ਜਿਹੜੀ ਲਿਖੀ ਹੈ, ਜੋ ਇੱਕ ਇੱਕ ਸ਼ਬਦ ਜਿਸ ਤਰੀਕੇ ਨਾਲ ਲਿਖਿਆ ਉਹਦੇ ਅਰਥ ਵੀ ਉਸ ਤੋਂ ਬਹੁਤ ਡੂੰਘੇ ਨੇ। ਸ਼ਾਇਦ ਅਸੀਂ ਉੱਥੋਂ ਤੱਕ ਜਾਂਦੇ ਕਿ ਨਹੀਂ ਜਾਂਦੇ, ਇਹ ਵੱਖਰਾ ਵਿਸ਼ਾ ਹੈ।
ਜਿਹੜਾ ਸੱਸੇ ਔਂਕੜ ਸੱਸੇ ਹੋੜਾ ਹੈ, ਜੇ ਅਸੀਂ ਕਹਿੰਦੇ ਕਿ ਗੁਰਬਾਣੀ ਰਾਗਬੱਧ ਹੈ ਤੇ ਉਸੇ ਚੀਜ਼ ਨੂੰ ਸੁਰਬੱਧ ਕਰਨ ਦੇ ਲਈ ਹੀ ਇਹ ਚੀਜ਼ ਰੱਖੀ ਗਈ ਹੈ, ਤੇ ਫਿਰ ਜਾਂ ਇਕੱਲਾ ਸੱਸੇ ਔਂਕੜ ਹੀ ਕਾਫੀ ਸੀ ਜਾਂ ਸੱਸੇ ਹੋੜਾ ਹੀ ਕਾਫੀ ਸੀ। ਇਹਨਾਂ ਸ਼ਬਦਾਂ ਦੇ ਅਰਥਾਂ ਦਾ ਬਹੁਤ ਫਰਕ ਹੈ। ਜੇਕਰ ਇਹਨਾਂ ਗੱਲਾਂ ਦੀ ਸੋਝੀ ਲੈਣੀ ਹੋਵੇ ਤੇ ਫਿਰ ਸਾਨੂੰ ਇਸ ਚੀਜ਼ ਦਾ ਬਹੁਤ ਡੂੰਘਾ ਅਧਿਐਨ ਕਰਨਾ ਪੈਣਾ ਤੇ ਉਹਦੇ ਲਈ ਭਾਸ਼ਾ ਵਿਗਿਆਨਕ ਨਜ਼ਰੀਆ ਹੋਣਾ ਵੀ ਬਹੁਤ ਜ਼ਰੂਰੀ ਹੈ। ਅਸੀਂ ਲਿਪੀ ਤੇ ਭਾਸ਼ਾ ਦੇ ਅਰਥਾਂ ਨੂੰ ਸਮਝ ਜਦੋਂ ਮੈਂ ਕਰਦਾ ਕੀ ਇਹ ਧੁਨੀ ਹੈ, ਜਦੋਂ ਮੈਂ ਕਰਦਾ ਕੀ ਇਹ ਧੁਨੀ ਹੈ? ਨਹੀਂ। ਧੁਨੀ ਭਾਸ਼ਾ ਵਿਗਿਆਨਕ ਨਜ਼ਰੀਏ ਤੋਂ ਭਾਸ਼ਾ ਦੇ ਲਈ ਧੁਨੀ ਉਹੀ ਹੈ ਜਿਹੜੀ ਗਲੇ ਚੋਂ ਛੋਟੀ ਤੋਂ ਛੋਟੀ ਆਵਾਜ਼ ਨਿਕਲਦੀ। ਜਦੋਂ ਅਸੀਂ ਪੜ੍ਹਦੇ ਸੀ ਤਾਂ ਸਾਡੇ ਅਧਿਆਪਕਾਂ ਨੇ ਸਾਨੂੰ ਪੜ੍ਹਾਇਆ ਸੀ ਕਿ ਅਨੁਨਾਸਿਕ ਧੁਨੀਆਂ ਕਿਹੜੀਆਂ ਨੇ ਜਿਨ੍ਹਾਂ ਦਾ ਉਚਾਰਨ ਨੱਕ 'ਚ ਹੁੰਦਾ। ਪ੍ਰੋਫੈਸਰ ਸਾਹਿਬ, ਇੱਦਾਂ ਹੀ ਅਸੀਂ ਪੜ੍ਹਿਆ ਸੀ, ਨਾਸਿਕ ਧੁਨੀਆਂ, ਅਨੁਨਾਸਿਕ ਧੁਨੀਆਂ ਜਾਂ ਨਾਸਿਕ ਧੁਨੀਆਂ ਕਹਿ ਲਓ ਉਹਨਾਂ ਨੂੰ, ਠੀਕ ਹੈ। ਅਨੁਨਾਸਿਕ ਵੀ ਇਹੀ ਕਹਿੰਦੇ, ਨਾਸਿਕ ਵੀ ਕਹਿੰਦੇ। ਲੇਕਿਨ ਇਹ ਭਾਸ਼ਾ ਵਿਗਿਆਨਕ ਨਜ਼ਰੀਆ ਨਹੀਂ ਹੈ। ਨੱਕ 'ਚ ਧੁਨੀਆਂ ਦੇ ਉਚਾਰਨ ਨਹੀਂ ਹੁੰਦੇ। ਮੂੰਹ ਬੰਦ ਕਰ ਲਓ ਤੇ ਨੱਕ 'ਚ ਧੁਨੀ ਦਾ ਉਚਾਰਨ ਕਰ ਲਓ, ਹੋਣਾ ਹੀ ਨਹੀਂ। ਜਦੋਂ ਅਸੀਂ ਕਿਸੇ ਧੁਨੀ ਦਾ ਉਚਾਰਨ ਕਰਦੇ ਹਾਂ ਤੇ ਸਾਡੀ ਫੇਫੜਿਆਂ ਦੇ ਵਿੱਚੋਂ ਜਿਹੜੀ ਹਵਾ, ਜਿਹਨੂੰ ਅਸੀਂ ਪੌਣ ਧਾਰਾ ਕਹਿੰਦੇ ਹਾਂ, ਉਹ ਬਾਹਰ ਆਉਂਦੀ ਹੈ। ਉਦੋਂ ਬਿਨਾਂ ਧੁਨੀ ਦਾ ਉਚਾਰਨ ਨਹੀਂ ਹੁੰਦਾ। ਉਹ ਜਿਹੜੀ ਹਵਾ ਬਾਹਰ ਆਉਣੀ ਆ, ਮੂੰਹ ਚੋਂ ਤੇ ਨੱਕ ਚੋਂ ਦੋਨਾਂ ਚੋਂ ਬਰਾਬਰ ਮਾਤਰਾ ਦੇ ਵਿੱਚ ਜਦੋਂ ਬਾਹਰ ਆਉਂਦੀ ਹੈ ਤੇ ਉਹ ਧੁਨੀ ਦਾ ਉਚਾਰਨ ਨਾਸਕੀ ਹੁੰਦਾ ਹੈ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਭਾਸ਼ਾ ਬਹੁਤ ਪ੍ਰੈਕਟੀਕਲ ਆ। ਜੇ ਕਿਤੇ ਕੋਈ ਸੰਕੇਤਕ ਢੰਗ ਦੇ ਨਾਲ ਲਿਪੀ ਦੇ ਵਿੱਚ ਮਾਤਰਾਵਾਂ ਦੇ ਫਰਕ ਪਾਏ ਨੇ ਤੇ ਉਹਨਾਂ ਦੇ ਭਾਸ਼ਾ ਵਿਗਿਆਨਕ ਨਜ਼ਰੀਏ ਤੋਂ ਸੰਚਾਰ ਦੇ ਵੱਖਰੇ ਅਰਥ ਨੇ, ਉਹਨਾਂ ਨੂੰ ਸਮਝਣ ਦੀ ਲੋੜ ਹੈ। ਜਿਹੜੀ ਗੱਲ ਵੱਲ ਇਸ਼ਾਰਾ ਸਾਨੂੰ ਸਰ ਹੁਣਾਂ ਨੇ ਕੀਤਾ ਹੈ, ਗੁਰਬਾਣੀ ਦੇ ਵਿੱਚ ਕਿ ਕੁਝ ਵਿਦਵਾਨ ਗੱਲ ਕਰਦੇ ਹੋਣਗੇ ਕਿ ਸ਼ਾਇਦ ਇਹ ਵਿੱਚ ਕਿ ਕੁਝ ਵਿਦਵਾਨ ਗੱਲ ਕਰਦੇ ਹੋਣਗੇ ਕਿ ਸ਼ਾਇਦ ਇਹ ਆਉਂਦੇ ਸੌ, ਦੋ ਸੌ, ਪੰਜ ਸੌ ਸਾਲ 'ਚ ਖਤਮ ਹੋ ਜੂ, ਇੱਦਾਂ ਦੀ ਸੰਭਾਵਨਾ ਕੋਈ ਨਹੀਂ ਹੈਗੀ। ਕਾਰਨ ਇਹ ਹੈ ਕਿ ਪੰਜਾਬੀ ਭਾਸ਼ਾ ਅੱਜ ਤੋਂ ਕੋਈ ਪਚਵੰਜਾ ਸੌ ਸਾਲ ਪੁਰਾਣੀ ਤੇ ਇਤਿਹਾਸ ਦੇ ਨਾਲ ਜੁੜੀ। ਅੱਜ ਵੀ ਤੁਸੀਂ ਵਿਸ਼ਵ ਦੇ ਵਿੱਚ ਦੇਖੋ ਤੇ ਸਭ ਤੋਂ ਪ੍ਰਾਚੀਨ ਭਾਸ਼ਾਵਾਂ ਦੇ ਵਿੱਚ ਜਿਹੜੀ ਅੱਜ ਵੀ ਚੱਲਦੀ ਆ ਰਹੀ ਹੈ, ਪੰਜਾਬੀ ਦਾ ਪਹਿਲੇ ਦੇ ਵਿੱਚ ਨਾਂ ਆਉਂਦਾ। ਲੋੜ ਸਾਨੂੰ ਇਸ ਮਾਂ ਬੋਲੀ ਦੀ ਆਪਣੀ ਦੀ ਮਹਾਨਤਾ ਨੂੰ ਸਮਝਣ ਦੀ ਲੋੜ ਹੈ। ਜਿੰਨਾ ਧਾਰਮਿਕ ਸਾਹਿਤ ਗ੍ਰੰਥ ਇਸ ਪੁਸਤ ਭਾਸ਼ਾ ਦੇ ਰਾਹੀਂ ਲਿਖੇ ਗਏ ਨੇ ਔਰ ਜਿੰਨਾ ਵਿਦਵਾਨਾਂ ਨੇ ਲਿਖਿਆ, ਉਹਨਾਂ ਨੇ ਪੰਜਾਬੀ ਭਾਸ਼ਾ ਨੂੰ ਵੀ ਅਮਰ ਕੀਤਾ। ਜਦ ਤੱਕ ਪੰਜਾਬੀ ਵਿਸ਼ਵ ਦੇ ਵਿੱਚ ਜਿਉਂਦੇ ਵਸਦੇ ਰਹਿਣਗੇ, ਇਹ ਪੰਜਾਬੀ ਭਾਸ਼ਾ ਇਵੇਂ ਰਹਿਣੀ ਹੈ। ਇੱਕ ਪ੍ਰਸ਼ਨ ਕੀਤਾ ਸੀ ਤੁਸੀਂ ਇੱਥੇ ਕਿ ਅਸੀਂ ਜਿਹੜੇ ਸ਼ਬਦ ਨੇ ਅੰਗਰੇਜ਼ੀ ਦੇ, ਉਹ ਪੰਜਾਬੀ ਦੇ ਵਿੱਚ ਹਜ਼ਮ ਕਰ ਲਏ, ਅਪਣਾ ਲਏ। ਇਹ ਜਿਹੜੀਆਂ ਚੀਜ਼ਾਂ ਅਸੀਂ ਅਪਣਾ ਰਹੇ ਹਾਂ, ਇਹ ਮੇਰੀ ਨਿੱਜੀ ਰਾਏ ਹੈ, ਇਹ ਨੁਕਸਾਨਦੇਹ ਨਹੀਂ ਹੈਗੀਆਂ। ਇਸੇ ਕਾਰਨ ਕਰਕੇ ਪੰਜਾਬੀ ਭਾਸ਼ਾ ਵਿਸ਼ਵ ਵਿਆਪੀ ਬਣੀ ਹੈ। ਜੇ ਅਸੀਂ ਰੋਕਾਂ ਲਾਈਆਂ ਹੁੰਦੀਆਂ ਵੀ ਆਹ ਸ਼ਬਦ ਸਾਡੇ ਨਹੀਂ ਆਉਣ ਬਣ ਜਾਂਦੀ। ਲੇਕਿਨ ਸਾਡੀ ਪੰਜਾਬੀਆਂ ਦੀ ਤਰਾਸਦੀ ਕੀ ਹੈ ਕਿ ਅਸੀਂ ਵਿਸ਼ਵ ਦੇ ਵਿੱਚ ਪਹਿਲ ਕਦਮੀ ਕਰਕੇ, ਚਾਹੇ ਸਾਹਿਤ ਦਾ ਖੇਤਰ ਹੈ, ਵੱਡੇ ਵੱਡੇ ਨਾਂ ਬਣਾ ਕੇ, ਤੇ ਜਦੋਂ ਕਿਤੇ ਅਸੀਂ ਗੱਲ ਕਰਨੀ ਹੋਵੇ ਤਾਂ ਸਾਨੂੰ ਇਸ ਗੱਲ ਦੀ ਝਿਜਕ ਆਉਂਦੀ ਹੈ ਕਿ ਮੈਨੂੰ ਪੰਜਾਬੀ ਹੀ ਬੋਲਣੀ ਆਉਂਦੀ ਹੈ। ਬਹੁਤੀਆਂ ਭਾਸ਼ਾਵਾਂ ਸਿੱਖੀਏ, ਕਿਉਂਕਿ ਜਿਹੜੀ ਮਾਂ ਬੋਲੀ ਹੁੰਦੀ ਹੈ ਉਹਦੇ ਰਾਹੀਂ ਹੀ ਅਸੀਂ ਦੂਸਰੀਆਂ ਭਾਸ਼ਾਵਾਂ ਨੂੰ ਸਿੱਖ ਸਕਦੇ। ਜੇ ਸਰ ਹੁਣੀ ਫਰਾਂਸ ਗਏ ਸੀ ਤੇ ਪੰਜਾਬੀ ਰਾਹੀਂ ਫਰੈਂਚ ਤੇ ਫਰੈਂਚ ਰਾਹੀਂ ਆ ਕੇ ਅੱਗੇ ਵਿਸ਼ਵ ਪੱਧਰ ਦੀਆਂ ਭਾਸ਼ਾਵਾਂ ਨੂੰ ਨਾਲ ਜੋੜਿਆ, ਤੇ ਜਿਹੜਾ ਗਿਆਨ ਉਹਨਾਂ ਪੰਜਾਬੀ 'ਚ ਦਿੱਤਾ ਉਹ ਰੋਮਨ ਲਿਪੀ 'ਚ ਵੀ ਦਿੱਤਾ, ਅੰਗਰੇਜ਼ੀ ਭਾਸ਼ਾ ਦੇ ਵਿੱਚ। ਅੱਗੇ ਅਸੀਂ ਜਦੋਂ ਗੱਲ ਕਰਦੇ ਹਾਂ ਭਾਈ ਵੀਰ ਸਿੰਘ ਜੀ ਦੀ, ਜਿਸ ਪਵਿੱਤਰ ਨਿਵਾਸ ਸਥਾਨ ਤੇ ਅਸੀਂ ਬੈਠੇ ਹਾਂ, ਉਹਨਾਂ ਨੇ ਵਿਸ਼ਵ ਦੇ ਵਿੱਚ ਸਿਰਫ ਜੇਕਰ ਨਾਂ ਬਣਾਇਆ ਤੇ ਜਿਹੜੀ ਸਾਹਿਤਕ ਦੇਣ ਉਹਨਾਂ ਨੇ ਦਿੱਤੀ ਹੈ ਉਹਦੇ ਕਰਕੇ ਬਣਾਇਆ, ਕਿਉਂਕਿ ਇੱਕ ਸਾਹਿਤ ਲਿਖ ਕੇ ਵਿਦਵਾਨ ਬਣਿਆ ਜਾਂਦਾ, ਲੇਕਿਨ ਇਤਿਹਾਸਕ ਪੈੜਾਂ ਪਾਉਣੀਆਂ ਸੌਖੀਆਂ ਨਹੀਂ ਹੁੰਦੀਆਂ। ਔਰ ਇਸ ਧਰਤੀ ਤੇ ਬਹੁਤ ਸਾਰੇ ਇਤਿਹਾਸ ਰਚੇ ਗਏ। ਤੋ ਭਾਈ ਵੀਰ ਸਿੰਘ ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾਮਾ ਨੇ, ਆਧੁਨਿਕ ਪੰਜਾਬੀ ਨਾਵਲ ਦੇ ਮੋਢੀ ਨੇ, ਆਧੁਨਿਕ ਪੰਜਾਬੀ ਨਾਵਾਂ ਨੂੰ ਸਮਝਣਾ ਪਏਗਾ, ਸਮੇਂ ਦੀ ਕਦਰ ਹੈ। ਨਾਵਾਂ ਨੂੰ ਸਮਝਣਾ ਪਏਗਾ, ਸਮੇਂ ਦੀ ਕਦਰ ਹੈ। ਪ੍ਰਕਿਰਤੀ ਨੂੰ ਸਿੱਧੇ ਤੌਰ ਤੇ ਲੌਕਿਕ ਧਰਾਤਲ ਤੇ ਆਪਣੇ ਨਵੇਂ-ਨਵੇਂ ਵਿਸ਼ੇ ਦਿੱਤੇ। ਛੋਟੀਆਂ-ਛੋਟੀਆਂ ਰਚਨਾਵਾਂ, ਕਵਿਤਾਵਾਂ ਪਹਿਲੀ ਵਾਰੀ ਪੰਜਾਬੀ ਸਾਹਿਤ ਦੇ ਵਿੱਚ ਲਿਖ ਕੇ ਪਰਤਾਂ ਪਾਈਆਂ। ਔਰ ਮਹਾਕਾਵ ਜਿਹੜਾ ਲਿਖਿਆ ਉਹ ਲੌਕਿਕ ਧਰਾਤਲ ਦੇ ਨਾਲ ਜੋੜ ਕੇ ਲਿਖਿਆ। ਉਹਨਾਂ ਨੇ ਪਹਿਲੀ ਵਾਰੀ ਸਾਨੂੰ ਸਮਝਣ ਦੀ ਕਿ ਜਿਹੜੇ ਏਡੇ ਏਡੇ ਤਕੜੇ ਸਾਡੇ ਵਿਦਵਾਨ ਨੇ ਉਹਨਾਂ ਨੂੰ ਆਪਾਂ ਪੜ੍ਹੀਏ, ਆਪਾਂ ਸਮਝੀਏ, ਤੇ ਕਦੇ ਸਾਡੇ ਮਨ ਦੇ ਵਿੱਚ ਇਹੋ ਜਿਹੀ ਸੋਚ ਵੀ ਆਉਣੀ ਚਾਹੀਦੀ ਹੈ। ਅਕਸਰ ਅਸੀਂ ਇਹ ਸੋਚਦੇ ਹਾਂ ਕਿ ਵਿਦਵਾਨ ਤੇ ਮਹਾਨ ਦੂਸਰੇ ਹੀ ਨੇ ਤੇ ਸ਼ਾਇਦ ਅਸੀਂ ਵਿਦਵਾਨ ਤੇ ਮਹਾਨ ਨਹੀਂ ਬਣ ਸਕਦੇ। ਸਾਨੂੰ ਇਹ ਜਾਗ ਅੰਦਰੋਂ ਜਗਾਉਣੀ ਚਾਹੀਦੀ ਹੈ ਕਿ ਕਾਸ਼ ਅਸੀਂ ਵੀ ਇੱਦਾਂ ਦੇ ਕੰਮ ਕਰੀਏ ਜਿਹਦੇ ਨਾਲ ਸਾਡੇ ਅੰਦਰ ਵੀ ਉਹ ਵਿਦਵਤਾ ਵਾਲਾ ਗੁਣ ਕਿਤੇ ਆਵੇ ਤੇ ਅਸੀਂ ਵੀ ਉਹ ਕੰਮ ਕਰ ਸਕੀਏ। ਪ੍ਰੋਫੈਸਰ ਹਰਜੀਤ ਸਿੰਘ ਗਿੱਲ ਜੀ, ਇਹ ਉਹ ਵਿਦਵਾਨ ਨੇ ਜਿਨ੍ਹਾਂ ਦੇ ਵਿੱਚੋਂ ਬਹੁਤ ਕੁਝ ਲੱਭਣ ਦੀ ਅਜੇ ਵੀ ਸਾਨੂੰ ਲੋੜ ਹੈ। ਇਹਨਾਂ ਨੂੰ ਪੜ੍ਹਨ ਦੀ ਲੋੜ ਹੈ, ਇਹਨਾਂ ਨੂੰ ਸੁਣਨ ਦੀ ਲੋੜ ਹੈਗੀ ਹੈ। ਇਹ ਜਿਹੜੀ ਇਹ ਪੁਸਤਕ ਲਿਖੀ ਹੈ, ਇੱਥੇ ਸੱਦਿਆ ਆਪਾਂ ਸੇਵਕ, ਇੱਥੇ ਸੱਦਿਆ ਆਪਾਂ ਸੇਵਕ ਹੀ ਹਾਂ, ਕਿਉਂਕਿ ਭਾਈ ਵੀਰ ਸਿੰਘ ਜੀ ਹੁਣਾਂ ਨੂੰ ਅਸੀਂ ਪੜ੍ਹ ਕੇ ਕਿਤੇ ਨਾ ਕਿਤੇ ਪੀ ਐਚ ਡੀ ਤੱਕ ਗਏ ਹਾਂ, ਕੁਝ ਬੋਲਣ ਦੇ ਸਮਰੱਥ ਹੋਏ ਹਾਂ, ਔਰ ਇਹ ਅਸ਼ੀਰਵਾਦ ਹੁੰਦਾ ਵੱਡੇ ਵਿਦਵਾਨਾਂ ਦਾ, ਤਾਂ ਕਿ ਅਸੀਂ ਵੀ ਉਹ ਸਾਡੀ ਉਂਗਲ ਫੜਨ ਤੇ ਅਸੀਂ ਚੱਲਦੇ ਰਹੀਏ। ਇਸ ਕਰਕੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਔਜਲਾ ਸਾਹਿਬ, ਤੁਸੀਂ ਲੇਟ ਆਏ ਹੋ। ਔਜਲਾ ਬ੍ਰਦਰ ਅੱਛਾ ਗਾਉਂਦੇ ਨੇ, ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਦੇ ਨੇ, ਪੰਜਾਬੀ ਮਾਂ ਬੋਲੀ ਤੇ ਪੰਜਾਬੀ ਸੱਭਿਆਚਾਰ ਨੂੰ ਅੱਗੇ ਤੋਰ ਕੇ ਰੱਖਦੇ ਨੇ। ਸੋ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸਮਾਂ ਹੋ ਚੁੱਕਾ, ਪਰ ਕਹਿੰਦੇ ਹੁੰਦੇ ਆ ਅਸੀਂ ਬਹੁਤ ਹੀ ਗਹਿਰ ਗੰਭੀਰ ਗੱਲਾਂ ਕੀਤੀਆਂ, ਅੰਦਰ ਤੱਕ ਡੂੰਘੀਆਂ ਉਤਰ ਗਈਆਂ। ਮੇਰੇ ਖਿਆਲ 'ਚ ਡਾਕਟਰ ਸਾਹਿਬ ਜੇ ਹੋਰ ਵੀ ਦੋ ਘੰਟੇ ਸਾਨੂੰ ਪੜ੍ਹਾਉਣ ਤੇ ਅਸੀਂ ਬੈਠ ਸਕਦੇ ਹਾਂ, ਪਰ ਬੱਚਿਆਂ ਨੇ ਕਿਉਂਕਿ ਘਰਾਂ ਨੂੰ ਵੀ ਜਾਣਾ। ਤੇ ਡਾਕਟਰ ਕਲਸੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਇੰਝ ਲੱਗਦਾ ਮੇਰਾ ਕੋਈ ਸਟੂਡੈਂਟ ਜਿਹੜਾ ਨਾ, ਜਿਹਨੂੰ ਮੈਂ ਪੜ੍ਹਾਇਆ ਤੇ ਉਹ ਇੱਥੇ ਆ ਕੇ ਬੋਲਿਆ ਤੇ ਬਹੁਤ ਸੋਹਣਾ ਬੋਲਿਆ, ਸ਼ਾਬਾਸ਼। ਤਾਂ ਕਹਿੰਦੇ ਨੇ, ਮੈਂ ਪੜ੍ਹੀ ਸੀ ਕਿਤਾਬ ਮੇਰਾ ਦਾਗਿਸਤਾਨ, ਉਹਦੇ 'ਚ ਦੋ ਲਾਈਨਾਂ ਮੈਨੂੰ ਬੜੀਆਂ ਚੰਗੀਆਂ ਲੱਗੀਆਂ ਕਿ ਜੇ ਸਿਆਲ ਆ ਤੇ ਕਹਾਣੀ ਸੁਣਾਓ।
ਕਿ ਝਲਕ ਤੇਰੀ ਸਹਿਣ ਜੋਗਾ ਹੋ ਗਿਆ, ਝਲਕ ਤੇਰੀ ਸਹਿਣ ਜੋਗਾ ਹੋ ਗਿਆ, ਗੁੰਗਾ ਸੀ ਕੁਝ ਕਹਿਣ ਜੋਗਾ ਹੋ ਗਿਆ। ਤੇਰੀ ਬਦੌਲਤ ਮੇਰੇ ਸੱਚੇ ਪਾਤਸ਼ਾਹ ਮੈਂ ਬੰਦਿਆਂ 'ਚ ਬਹਿਣ ਜੋਗਾ ਹੋ ਗਿਆ, ਕੁਝ ਸੁਣਨ ਜੋਗਾ ਹੋ ਗਿਆ, ਕੁਝ ਕਹਿਣ ਜੋਗਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿੰਤਾ ਮੈਨੂੰ ਇਸ ਗੱਲ ਦੀ ਹੋ ਜਾਂਦੀ ਹੈ ਕਿ ਕੁੱਜੇ 'ਚ ਸਮੁੰਦਰ ਕਿੱਦਾਂ ਬੁੱਕ ਬੰਦ ਕੀਤਾ ਜਾਵੇ, ਕਿਉਂਕਿ ਅਸੀਂ ਸਾਰੀ ਉਮਰ ਸਿੱਖਦੇ ਹੀ ਰਹਿੰਦੇ ਹਾਂ ਤੇ ਸਿੱਖਦੇ ਹੀ ਰਹਿਣਾ। ਅੱਜ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਕਲਸੀ ਸਾਹਿਬ ਸੁਬਾਹ ਸਾਡਾ ਇਹ ਵੱਖਰੀ ਗੱਡੀ ਤੇ ਆਏ, ਮੈਂ ਅਲੱਗ ਆਇਆ। ਇਸ ਕਰਕੇ ਆਏ ਆ ਕਿਉਂਕਿ ਅੱਜ ਸ੍ਰੀ ਹਰਗੋਬਿੰਦਪੁਰ ਸਾਹਿਬ ਮੇਰੇ ਕੈਨੇਡਾ ਤੋਂ ਨਾ ਸਾਹਿਤਕਾਰ ਹੀ ਨੇ, ਉਹ ਵੀ ਬੜਾ ਪਿਆਰ ਆ, ਜਦੋਂ ਮੈਂ ਜਾਂਦਾ ਮੇਰਾ ਬੜਾ ਮਾਣ ਸਤਿਕਾਰ ਕਰਦੇ ਆ। ਅੱਜ ਮੈਰਿਜ ਸੀ ਉਹਨਾਂ ਦੇ ਉੱਥੇ ਫੰਕਸ਼ਨ, ਔਰ ਮੈਂ ਇਹ ਚੀਜ਼ ਨੂੰ ਪਹਿਲ ਇਸ ਕਰਕੇ ਦੇਣੀ ਚਾਹੁੰਦਾ ਕਿ ਪੰਜਾਬੀ ਖਾਸ ਕਰਕੇ ਮੈਡਮ ਉਹਨਾਂ ਦੇ ਨਾਂ ਦੀ ਜ਼ੋਰਦਾਰ ਤਾੜੀ ਲਗਾਓ ਇੱਕ ਵਾਰੀ, ਕਿਉਂਕਿ ਬਹੁਤ ਦਿਲੋਂ ਕਰਦੇ ਨੇ ਤੇ ਜਿੱਥੇ ਦਿਲੋਂ ਕਰਦੇ ਆ ਉੱਥੇ ਬਣਦਾ। ਮੈਂ ਜਲਦੀ ਜਲਦੀ, ਕਿਉਂਕਿ ਗਾਣਿਆਂ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਨੂੰ ਅਡਾਪਟ ਕਰਦੇ ਹਾਂ ਕਿ ਕੋਈ ਕਲਾਕਾਰ ਗਾ ਰਿਹਾ ਹੋਵੇ ਤੇ ਅਸੀਂ ਉਸੇ ਚੀਜ਼ ਨੂੰ ਕਹਿੰਦੇ ਹਾਂ ਕਿ ਇਹ ਇਹ ਗੀਤ ਜਿਹੜਾ ਇਹ ਮੈਸੇਜ ਕੀ ਦੇ ਰਿਹਾ। ਰਹੇਗੀ ਨਾ, ਜੇ ਸਾਡੀ ਸਿਹਤ ਰਹੇਗੀ, ਅਸੀਂ ਜੀਂਦੇ ਰਵਾਂਗੇ ਤਾਂ ਫਿਰ ਸਿਹਤ ਰਹੇਗੀ, ਅਸੀਂ ਜੀਂਦੇ ਰਵਾਂਗੇ ਤਾਂ ਫਿਰ ਮੈਂ ਦੋ ਲਾਈਨਾਂ ਉਹਦੀਆਂ ਜ਼ਰੂਰ ਕਵਾਂਗਾ। ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕੀਤੀ ਸੀ, ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਪੰਜਾਬੀ ਸੱਭਿਆਚਾਰ ਦੀ ਨਾਲ ਨਾਲ ਗੱਲ ਕਰਾਂਗਾ, ਕਿਉਂਕਿ ਕਲਸੀ ਸਾਹਿਬ ਨੂੰ ਸਥਿਤੀ ਦਾ ਅੱਜ ਦਾ ਪਤਾ ਹੈ। ਮੈਂ ਇਹ ਗੱਲ ਕਰਨ ਜਾ ਰਿਹਾ ਕਿ ਨਸ਼ਾ, ਕਿਸਮਤ ਮਾੜੀ ਹੋ ਜਾਂਦੀ ਹੈ ਜਦੋਂ ਨਸ਼ੇ ਲੱਗ ਜਾਂਦੇ ਨੇ। ਘਰ ਦਾ ਘਰ ਦੀ ਵੀ ਕਿਸਮਤ ਤੇ ਮਾਪਿਆਂ ਦੀ ਕਿਸਮਤ ਵੀ ਮਾੜੀ ਹੁੰਦੀ ਹੈ, ਪਰ ਨਸ਼ਾ ਇਦਾਂ ਨਹੀਂ ਛਡਾਇਆ ਜਾ ਸਕਦਾ ਕਿ ਕਿਸੇ ਨੂੰ ਕਹਿ ਦਈਏ ਕਿ ਤੈਨੂੰ ਇਹ ਚੀਜ਼ ਨਹੀਂ ਦੇਣੀ, ਬਸ ਉਹ ਸਿਰ ਦੇ ਵਾਲਾਂ ਨੂੰ ਪੈਂਦਾ। ਕਿਸੇ ਮਹਾਂਪੁਰਖ ਦੀ ਮੈਂ ਗੱਲ ਸੁਣੀ ਸੀ, ਕਹਿੰਦੇ ਸੀਗੇ ਕਿ ਤੁਸੀਂ ਕਿਸੇ ਸ਼ਰਾਬੀ ਨੂੰ ਕਹਿ ਦਿਓ ਕਿ ਤੂੰ ਸ਼ਰਾਬ ਛੱਡ ਦਿਓ, ਤੁਹਾਨੂੰ ਚੰਗਾ ਜਿਹੜਾ ਨਹੀਂ ਸਮਝੂਗਾ, ਪਰ ਜੇ ਤੁਸੀਂ ਉਹਨੂੰ ਕਹੋ ਵੀ ਭਾਈ ਸਾਹਿਬ ਸ਼ਰਾਬ ਵੀ ਭਾਵੇਂ ਪੀ ਲਿਆ ਕਰ, ਪਰ ਇਸ ਵੇਲੇ ਸਵੇਰੇ ਸੁਬਾਹ ਉੱਠ ਕੇ ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰ, ਦੋ ਚਾਰ ਘੰਟੇ ਤਿੰਨ ਘੰਟੇ ਜਿਹੜਾ ਉੱਧਰ ਸਮਾਂ ਜ਼ਰੂਰ ਦੇ। ਤੇ ਕਹਿੰਦੇ ਜਦੋਂ ਜਾਂਦਾ ਨਾ, ਕਹਿੰਦਾ ਪੀ ਲਿਆ ਕਰਾਂ, ਕਹਿੰਦਾ ਪੀ ਲਿਆ ਕਰ, ਕਹਿੰਦਾ ਜਦੋਂ ਜਾਂਦਾ ਉਹ ਗੁਰਦੁਆਰਾ ਸਾਹਿਬ ਵੀ ਜਾਂਦਾ ਤੇ ਉਹ ਸ਼ਾਮ ਨੂੰ ਆਣ ਕੇ ਪੀ ਵੀ ਲੈਂਦਾ, ਪਰ ਹੌਲੀ ਹੌਲੀ ਮਾਲਕ ਦੀ ਐਸੀ ਕਿਰਪਾ ਹੋ ਜਾਂਦੀ ਆ ਕਿ ਉਹ ਨਸ਼ਾ ਜਿਹੜਾ ਛੁੱਟ ਜਾਂਦਾ। ਮੈਂ ਉਹਨਾਂ ਮਾਂ ਪਿਓ ਦੀ ਗੱਲ ਕਰ ਰਿਹਾ ਜਿਨ੍ਹਾਂ ਦਾ ਹਾਲ ਉਹਨਾਂ ਧੀਆਂ ਦਾ, ਉਹਨਾਂ ਗੱਲ ਕਰ ਰਿਹਾ ਜਿਨ੍ਹਾਂ ਦਾ ਹਾਲ ਉਹਨਾਂ ਧੀਆਂ ਦਾ, ਉਹਨਾਂ ਮਾਂ ਪਿਓ ਦਾ, ਉਹਨਾਂ ਬੱਚਿਆਂ ਦਾ ਹਾਲ ਕੀ ਹੁੰਦਾ ਜਿਨ੍ਹਾਂ ਨੂੰ ਇਹ ਲੱਗੇ ਹੁੰਦੇ ਤੇ ਜਿਨ੍ਹਾਂ ਦੇ ਚਲੇ ਜਾਂਦੇ। ਦੋ ਲਾਈਨਾਂ ਤੁਹਾਡੇ ਰੂਬਰੂ ਮੈਂ ਜ਼ਰੂਰ ਕਰਾਂਗਾ। ਵੱਡੀ ਸੀ ਵਾਲੋਂ ਫੜ ਕਮਰੇ ਸੀ, ਵਾਲੋਂ ਫੜ ਕਮਰੇ ਚੋਂ ਬਾਹਰ ਕੱਢੀ ਸੀ। ਉਹ ਭੈਣ ਜਿਹੜੀ ਪੁੱਛਦੀ ਸਵਾਲ ਵੱਡੀ ਸੀ, ਬਈ ਵਾਲੋਂ ਫੜ ਕਮਰੇ ਚੋਂ ਬਾਹਰ ਕੱਢੀ ਸੀ। ਉਹ ਜਿਹੜੇ ਮੂੰਹ 'ਚ ਕੁੱਟ ਕੁੱਟ ਪਾਈਆਂ ਚੂਰੀਆਂ, ਉਸੇ ਮੂੰਹ ਨਾਲ ਅਮੜੀ ਨੂੰ ਗਾਲ ਕੱਢੀ ਸੀ। ਓਏ ਉਸੇ ਮੂੰਹ ਨਾਲ ਅਮੜੀ ਨੂੰ ਗਾਲ ਕੱਢੀ ਸੀ। ਓਏ ਨਸ ਨਸ ਸੜਦੀ ਜਵਾਨੀ ਚੜ੍ਹਦੀ, ਨਸ ਨਸ ਸੜ ਗਈ ਜਵਾਨੀ ਚੜ੍ਹਦੀ, ਓਏ ਟੀਕਿਆਂ ਚੋਂ ਬੂੰਦ ਬੂੰਦ ਅੱਗ ਨਿਕਲੀ, ਬਾਪੂ ਫਿਰੇ ਵਿੰਨੀਆਂ ਬਾਵਾਂ ਨੂੰ ਦੱਬ ਕੇ, ਖੂਨ ਨਿਕਲਿਆ ਕਿ ਡਰਗ ਨਿਕਲੀ। ਓਏ ਬਾਪੂ ਫਿਰੇ ਵਿੰਨੀਆਂ ਬਾਵਾਂ ਨੂੰ ਦੱਬ ਕੇ, ਖੂਨ ਨਿਕਲਿਆ ਕਿ ਡਰਗ ਨਿਕਲੀ। ਮਾਂ ਕੀ ਕਹਿੰਦੀ ਆ? ਉਹ ਤੇਰੇ ਕਮਰੇ ਦੀ ਬਾਰੀ ਵੇ, ਓਏ ਤੇਰੇ ਕਮਰੇ ਦੀ ਬਾਰੀ ਵੇ, ਉਹ ਕਿੱਥੇ ਜਾ ਕੇ ਤੂੰ ਬਹਿ ਗਿਆ ਵੇ, ਕਦੇ ਆਵਾਜ਼ ਵੀ ਨਹੀਂ ਮਾਰੀ ਵੇ, ਆਵਾਜ਼ ਵੀ ਨਹੀਂ ਮਾਰੀ ਵੇ, ਆਵਾਜ਼ ਵੀ ਨਹੀਂ ਮਾਰੀ ਵੇ। ਉਹ ਕਿਹੜੇ ਵੇਲੇ ਤੂੰ ਵਿਦਾ ਹੋ ਗਿਆ, ਓ ਮਾਵਾਂ ਦੇ ਕਲੇਜੇ ਫੂਕ ਤੇ ਪੁੱਤ ਸੜ ਕੇ ਸੁਆਹ ਹੋ ਗਿਆ, ਖੂਨ ਨਿਕਲਿਆ ਜਾਂ ਡਰੱਗ ਨਿਕਲੀ ਹੋਏ। ਇਹ ਨਸ਼ੇ ਦੀ ਗੱਲ, ਕਿਉਂਕਿ ਗੀਤਾਂ ਰਾਹੀਂ ਇਹ ਚੀਜ਼ਾਂ ਮਿਲਦੀਆਂ। ਪਰ ਮੈਂ ਹੁਣ ਜਲਦੀ ਜਲਦੀ ਵਿੱਚ ਪੰਜਾਬੀ ਮਾਂ ਬੋਲੀ ਦੀ ਵੀ ਗੱਲ ਕਰ ਲੈਣੀ ਹੈ, ਕਿਉਂਕਿ ਮੈਂ ਇੱਥੋਂ ਤੁਹਾਨੂੰ ਇਜਾਜ਼ਤ ਲੈ ਲੈਣੀ ਤੁਹਾਡੇ ਕੋਲ ਕਿ ਕਲਸੀ ਸਾਹਿਬ ਨੇ, ਵਿਦਵਾਨ ਨੇ, ਇਹਨਾਂ ਨੇ ਕਿਤਾਬਾਂ ਚੋਂ ਗੱਲਾਂ ਕੀਤੀਆਂ। ਐਡੀ ਵੱਡੀ ਬੁੱਕ ਪਈ ਹੈ, ਇਸ ਬੁੱਕ ਚੋਂ ਇਹ ਸਾਡੇ ਸਤਿਕਾਰਯੋਗ ਜਿਨ੍ਹਾਂ ਨੇ ਪੂਰੀ ਮਿਹਨਤ ਲਾਈ ਹੈ। ਪਰ ਮੈਂ ਗੀਤਾਂ ਰਾਹੀਂ ਦੋ ਗੱਲਾਂ, ਕਿਉਂਕਿ ਅਸੀਂ ਜੇ ਸਾਡੇ ਗੀਤ ਚੱਲਦੇ ਨੇ ਤੇ ਮੈਂ ਗੀਤਾਂ ਰਾਹੀਂ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਦੋ ਲਾਈਨਾਂ ਤੁਹਾਡੇ ਰੂਬਰੂ। ਮਾਈਂਡ ਵੀ ਨਾ ਕਰਿਓ, ਸਮੇਂ ਦੀ ਬੇਸ਼ੱਕ ਉਹ ਮੰਗ ਨਹੀਂ ਆ, ਪਰ ਯਾਦ ਰੱਖਣਾ ਜ਼ਰੂਰੀ ਹੈ ਕਿ ਨਾ ਚਰਖੇ ਪਾਵੇ ਤੰਦ ਸੁਵਾਣੀ, ਓਏ ਨਾ ਕੋਈ ਭਰਦੀ ਖੂਹ ਤੋਂ ਪਾਣੀ, ਹੋ ਘੁੰਡ ਤਾਂ ਰਹਿ ਗਏ ਦੂਰ ਬੜੇ, ਸਿਰ ਚੁੰਨੀ ਲੱਗਦੀ ਭਾਰੀ ਆ। ਉਹ ਹੁਣ ਨਵਾਂ ਜ਼ਮਾਨਾ ਮਿੱਤਰੋ ਬਈ ਨਾ ਚਰਖੇ ਨਾ ਫੁਲਕਾਰੀ। ਆ ਰਿਹਾ ਮੁੜ ਕੇ ਉਧਰ ਨੂੰ ਫੇਰ ਸਾਰਾ ਕੁਛ, ਪਰ ਉਹ ਦੋ ਗੱਲਾਂ ਜਿਹੜੀਆਂ ਗੀਤ ਦੇ ਰਾਹੀਂ ਮੈਂ ਕੋਸ਼ਿਸ਼ ਕੀਤੀ ਆ ਉਹਨਾਂ ਗਾਣੇ ਦੇ ਵਿੱਚ। ਹੂੰ ਉਹ ਚਰਖਾ ਟੰਗਿਆ ਛੱਤ ਦੇ ਉੱਤੇ ਕਰਦਾ ਆ ਹੂੰ, ਉਹ ਚਰਖਾ ਟੰਗਿਆ ਛੱਤ ਦੇ ਦੀ ਏ ਤੂੰ ਨੀ ਨਾ ਤੇਰੀ ਮਾਂ ਕੱਤਦੀ ਦੀ ਏ ਤੂੰ ਨੀ ਨਾ ਤੇਰੀ ਮਾਂ ਕੱਤਦੀ। ਲਾਸਟ ਕੀ ਆ? ਉਹ ਗੈਰਾਂ ਦੀ ਬੋਲੀ ਨੂੰ ਅਸੀਂ ਤਾਂ ਕਹਿੰਦੇ ਮੰਦੀ ਨਾ, ਪਰ ਮਾਂ ਬੋਲੀ ਨੂੰ ਭੁੱਲ ਜਾਣਾ ਇਹ ਵੀ ਗੱਲ ਚੰਗੀ ਨਾ। ਉਹ ਗੈਰਾਂ ਦੀ ਬੋਲੀ ਨੂੰ ਅਸੀਂ ਤਾਂ ਕਹਿੰਦੇ ਮੰਦੀ ਨਾ, ਪਰ ਮਾਂ ਬੋਲੀ ਨੂੰ ਭੁੱਲ ਜਾਣਾ ਇਹ ਵੀ ਗੱਲ ਚੰਗੀ ਨਾ। ਉਹ ਫਰੀਦ ਕੋਟੀਆ ਸਿੱਧੂ ਆਖੇ ਮੰਨ ਲੈ ਇਸ ਗੱਲ ਨੂੰ, ਨੀ ਨਾ ਤੇਰੀ ਮਾਂ ਕੱਤਦੀ ਨਾ ਕੱਤਦੀ ਏ ਤੂੰ, ਨੀ ਨਾ ਤੇਰੀ ਮਾਂ ਕੱਤਦੀ। ਸਾਨੂੰ ਕੀ ਪਤਾ ਆ ਕਿੰਜ ਖੀਰ ਪੂੜੇ ਪੱਕਦੇ ਨੇ, ਸਾਨੂੰ ਬਸ ਪਤਾ ਆ ਕਿ ਪੀਜ਼ਾ ਕਿੰਜ ਖਾਈਦਾ। ਇਹ ਨਹੀਂ ਪਤਾ ਕਿ ਚੋਈ ਦੀ ਲਵੇਰੀ ਕਿਵੇਂ ਤੇ ਕਿੱਦਾਂ ਦਾ ਸਵਾਦ ਹੁੰਦਾ ਸੱਜਰੀ ਮਲਾਈ ਦਾ। ਉਹ ਗਿੱਧਿਆਂ ਦੇ ਵਿੱਚ ਕਿਵੇਂ ਮੁਟਿਆਰ ਧੂੜਾਂ ਪੱਟਦੀ ਆ ਤੇ ਅੱਸੂ ਦੇ ਮਹੀਨੇ ਕਿਵੇਂ ਫੁੱਲ ਖਿੜੇ ਕਾਈ ਦਾ। ਓਏ ਜੱਫੀ ਵਿੱਚ ਲੈ ਲੈ ਗੁਰਬਾਜ ਜਾਂਦੇ ਸਮਿਆਂ ਨੂੰ ਹੋਏ, ਓਏ ਆਪਣਾ ਨੀ ਵਿਰਸਾ ਓਏ ਹੱਥਾਂ ਚੋਂ ਗਵਾਈ।